ਕਿਸਾਨਾਂ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਲੋਕਡਾਊਨ ਕਰ ਦਿੱਤਾ ਗਿਆ ਹੈ। ਵੱਖ-ਵੱਖ ਸੜਕਾਂ ਦੇ ਸਣੇ ਰੇਲ ਆਵਾਜਾਈ ਬੰਦ ਕਰ ਦਿੱਤੀ ਗਈ ਹੈ ਤੇ ਇਸ ਦੌਰਾਨ ਕੇਂਦਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸ਼ੰਭੂ ਅਤੇ ਖਨੌਰੀ ਬਾਰਡਰਾਂ ਦੇ ਉੱਤੇ ਮੋਰਚਿਆਂ ਤੇ ਬੈਠੇ ਕਿਸਾਨਾਂ ਦੇ ਵੱਲੋਂ ਇਹ ਪੰਜਾਬ ਬੰਦ ਦੀ ਜਿਹੜੀ ਕਾਲ ਹੈ ਉਹ ਦਿੱਤੀ ਗਈ ਸੀ, ਜਿਹੜੀ ਅੱਜ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਹੈ। ਤੇ ਦੱਸ ਦਈਏ ਕਿ ਸਵੇਰੇ 7 ਵਜੇ ਤੋਂ ਹੀ ਜਿਹੜੀਆਂ ਦੁਕਾਨਾਂ ਨੇ ਜਾਂ ਵੱਖ-ਵੱਖ ਇਲਾਕਿਆਂ ਦੀ ਗੱਲ ਕਰੀ ਜਾਵੇ, ਸੜਕਾਂ ਦੀ ਗੱਲ ਕੀਤੀ ਜਾਵੇ, ਸੜਕਾਂ ਵੀ ਬਲੌਕ ਕਰ ਦਿੱਤੀਆਂ ਗਈਆਂ ਨੇ। ਤੇ ਜੇਕਰ ਗੱਲ ਕਰੀ ਜਾਵੇ ਪਟਿਆਲਾ ਦੀ, ਤਾਂ ਪਟਿਆਲਾ ਦਾ ਜਿਹੜਾ ਰਾਜਪੁਰਾ ਅਤੇ ਪਟਿਆਲਾ ਨੂੰ ਜੋੜਨ ਵਾਲਾ ਤਰੇੜੀ ਜੱਟਾਂ ਵਾਲਾ ਟੋਲ ਪਲਾਜ਼ਾ ਹੈ, ਉਹ ਵੀ ਬੰਦ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਇਲਾਵਾ ਸਬਜ਼ੀ ਮੰਡੀ ਤੇ ਹੋਰ ਜਿਹੜੀਆਂ ਦੁਕਾਨਾਂ ਨੇ ਅਤੇ ਬੱਸਾਂ ਦੇ ਡਰਾਈਵਰਾਂ ਦੇ ਵੱਲੋਂ ਵੀ ਸਮਰਥਨ ਦਿੱਤਾ ਗਿਆ ਸੀ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਸੀ ਕਿ ਉਹਨਾਂ ਨੂੰ ਸਮਰਥਨ ਮਿਲਿਆ ਤੇ ਉਸ ਦੀ ਸਥਿਤੀ ਅੱਜ ਦੇਖਣ ਨੂੰ ਮਿਲੀ, ਜਿੱਥੇ ਕਿ ਛੋਟੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਵੀ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਗਈਆਂ ਨੇ, ਰੋਡ ਨੇ ਜਿਹੜੇ ਉਹ ਵੀ ਜਾਮ ਕੀਤੇ ਗਏ ਨੇ, ਕਿਸਾਨਾਂ ਦੇ ਵੱਲੋਂ ਰੇਲਾਂ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ। ਕਿਸਾਨਾਂ ਦੇ ਵੱਲੋਂ ਰੇਲਵੇ ਸਟੇਸ਼ਨਾਂ ਦੇ ਉੱਤੇ ਜਾ ਕੇ ਜਿਹੜੀ ਆਵਾਜਾਈ ਹੈ ਉਹ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦੇ ਅੱਜ ਸਵੇਰ ਤੋਂ 19 ਟ੍ਰੇਨਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ, ਰੱਦ ਹੋ ਗਿਆ ਜਿਨ੍ਹਾਂ ਦਾ ਟਾਈਮ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਜਿਹੜੀ ਸਾਰੀ ਸਥਿਤੀ ਹੈ ਉਹ ਕਿਸ ਤਰੀਕੇ ਦੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਜਿਹੜੀ ਬੰਦ ਦੀ ਕਾਲ ਹੈ, ਪੰਜਾਬ ਬੰਦ ਦੀ ਕਾਲ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦਿੱਤੀ ਗਈ ਹੈ। ਸ਼ਾਮ 4 ਵਜੇ ਤੱਕ ਜਿਹੜਾ ਪੰਜਾਬ ਹੈ ਮੁਕੰਮਲ ਤੌਰ ਤੇ ਬੰਦ ਰਹੇਗਾ। ਇਸ ਦੌਰਾਨ ਸਿਰਫ ਜਿਹੜੀ ਐਮਰਜੈਂਸੀ ਸੇਵਾਵਾਂ ਨੇ, ਡਾਕਟਰੀ ਸਹਾਇਤਾ ਸੇਵਾਵਾਂ ਨੇ, ਉੱਥੇ ਜਾ ਕੇ ਹੀ ਮਤਲਬ ਤੁਸੀਂ ਆਪਣਾ ਇਲਾਜ ਕਰਵਾ ਸਕਦੇ ਹੋ ਅਗਰ ਕਿਸੇ ਸਿਚੁਏਸ਼ਨ ਦੇ ਨਾਲ ਅਜਿਹੀ ਸਿਚੁਏਸ਼ਨ ਤੁਹਾਨੂੰ ਆ ਜਾਂਦੀ ਹੈ। ਅਦਰਵਾਈਜ਼ ਬਾਕੀ ਸਾਰੀਆਂ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ, ਸਿਰਫ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਹਸਪਤਾਲਾਂ ਦੇ ਵਿੱਚ ਮਿਲ ਸਕਦੀਆਂ ਹਨ। ਤਾਂ ਇਸ ਦੇ ਬਾਬਤ ਜੇਕਰ ਗੱਲ ਕੀਤੀ ਜਾਵੇ ਪੰਜਾਬ ਬੰਦ ਦੀ ਕਾਲ ਦੀ, ਤਾਂ ਪੰਜਾਬ ਦੇ ਕਿਸਾਨਾਂ ਦੇ ਵੱਲੋਂ ਇਹ ਜਿਹੜੀ ਪੰਜਾਬ ਬੰਦ ਦੀ ਕਾਲ ਹੈ ਬੀਤੇ 2-3 ਦਿਨਾਂ ਤੋਂ ਦਿੱਤੀ ਗਈ ਸੀ, ਤਾਂ ਉਹਨਾਂ ਨੇ ਲੋਕਾਂ ਨੂੰ ਅਲਰਟ ਵੀ ਕਰ ਦਿੱਤਾ ਸੀ ਕਿ ਉਹ 30 ਤਰੀਕ ਨੂੰ ਪੰਜਾਬ ਬੰਦ ਕਰਨਗੇ ਤੇ ਉਸ ਤੋਂ ਪਹਿਲਾਂ ਪਹਿਲਾਂ ਜੇਕਰ ਕਿਸੇ ਨੇ ਕੋਈ ਕੁਝ ਲਿਆਉਣਾ ਸੀ ਜਾਂ ਕਿਸੇ ਨੇ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਪਵਾਉਣਾ ਸੀਗਾ, ਉਹਨਾਂ ਨੂੰ ਵੀ ਪਹਿਲਾਂ ਹੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸਨ, ਕਿਉਂਕਿ ਅੱਜ ਜਿਹੜੇ ਪੈਟਰੋਲ ਪੰਪ ਨੇ ਉਹ ਵੀ ਬੰਦ ਰਹਿਣਗੇ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਹੋਰ ਦੁਕਾਨਦਾਰਾਂ ਦੀ ਜਾਂ ਬੱਸਾਂ ਦੀ, ਤਾਂ ਉਹ ਵੀ ਪੂਰਨ ਤੌਰ ਤੇ ਬੰਦ ਰੱਖੀਆਂ ਗਈਆਂ ਨੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਕਾਲ ਦਾ ਅਸਰ ਹੈ ਉਹ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਮਿਲੇਗਾ। ਹਾਲਾਂਕਿ ਤਸਵੀਰਾਂ ਨੇ ਜਿਹੜੀਆਂ ਫਿਰੋਜ਼ਪੁਰ ਅਤੇ ਪਟਿਆਲਾ ਅਤੇ ਰਾਜਪੁਰਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੰਜਾਬ ਬੰਦ ਦੀ ਜਿਹੜੀ ਕਾਲ ਹੈ ਉਹ ਦੇਖਣ ਨੂੰ ਮਿਲੀ, ਜਿੱਥੇ ਕਿ ਉਸ ਦਾ ਅਸਰ ਦੇਖਣ ਨੂੰ ਮਿਲਿਆ।
ਹਾਂਜੀ, ਮੈਂ ਰਣਜੀਤ ਸਿੰਘ ਸਬਾਜਪੁਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਪ੍ਰਧਾਨ ਪਟਿਆਲਾ। ਤੇ ਅੱਜ ਪੰਜਾਬ ਭਰ ਦੇ ਵਿੱਚ ਹਰ ਮਹਿਕਮੇ ਦਾ ਤੇ ਹਰ ਸੜਕ ਦਾ ਤੇ ਹਰ ਰੇਲਵੇ ਦਾ Chakka Jam ਆ, ਕਿਉਂਕਿ ਅੱਜ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ, ਉਹਨਾਂ ਦੇ ਹੱਲ ਦੇ ਲਈ ਸੈਂਟਰ ਸਰਕਾਰ ਨਾਲ ਜਿਹੜਾ ਸਿੱਧਾ ਮੰਨ ਲਓ ਵੀ ਪੇਚਾ ਸਰਕਾਰ ਨੇ ਪਾ ਰੱਖਿਆ ਸੈਂਟਰ ਦੀ ਨੇ, ਆਪਦੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ 11 ਮਹੀਨੇ ਦੇ ਲਗਭਗ ਸ਼ੰਭੂ ਮੋਰਚਾ ਤੇ ਖਨੌਰੀ ਮੋਰਚੇ ਤੇ ਸਾਡੇ ਕਿਸਾਨ ਤੇ ਮਜ਼ਦੂਰ ਤੇ ਆਮ ਜਨਤਾ ਜਿਹੜੀ ਉੱਥੇ ਬੈਠੀ ਹੈ, ਤੇ ਜਿਹੜੀ ਸਰਕਾਰ ਵੀ ਪਹਿਲਾਂ ਕਹਿੰਦੀ ਸੀ ਤੇ ਆਮ ਜਨਤਾ ਨੂੰ ਵੀ ਲੱਗਦਾ ਸੀ ਕਿ ਲੋਕ ਤੁਰ ਕੇ ਚਲੇ ਜਾਣ ਦਿੱਲੀ, ਜੇ ਟਰੈਕਟਰ ਟਰਾਲੀਆਂ ਤੇ ਨਹੀਂ ਜਾਣ ਦਿੰਦੇ, ਤਾਂ ਲੋਕ ਜਦੋਂ ਤੁਰ ਕੇ ਜਾਣ ਲਈ ਤਿਆਰ ਹੋਏ ਦਿੱਲੀ ਨੂੰ, ਤਾਂ ਉਹ ਲੋਕਾਂ ਤੇ ਪਾਣੀ ਦੀਆਂ ਬੁਛਾੜਾਂ ਤੇ ਇੱਥੋਂ ਤੱਕ ਕਿ ਅੱਥਰੂ ਗੈਸ ਦੇ ਵੱਡੇ ਵੱਡੇ ਗੋਲੇ, ਰਬੜ ਦੀਆਂ ਗੋਲੀਆਂ ਉਹ ਮਾਰ ਮਾਰ ਕੇ ਸਾਡੇ ਘੱਟੋ ਘੱਟ 60 ਜਿਹੜੇ ਕਿਸਾਨ ਆ ਹੁਣ ਨਵੇਂ ਸਿਰੇ ਤੋਂ ਇਹਨਾਂ ਨੇ ਜ਼ਖਮੀ ਕੀਤੇ ਆ। ਇਸ ਤੋਂ ਬਿਨਾਂ ਸਾਡੇ ਜਗਜੀਤ ਸਿੰਘ ਡੱਲੇਵਾਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਸੂਬਾ ਪ੍ਰਧਾਨ ਨੇ, ਉਹ ਵੀ 1 ਮਹੀਨੇ ਤੋਂ ਵੱਧ ਸਮੇਂ ਤੋਂ ਮਰਨ ਵਰਤ ਤੇ ਬੈਠੇ ਆ ਤੇ ਸਰਕਾਰ ਨੇ ਅੱਜ ਤੱਕ ਕਿਸੇ ਵੀ ਸਾਡੇ ਪ੍ਰੋਟੈਸਟ ਤੇ ਗੱਲਬਾਤ ਕਰਨ ਲਈ ਸਾਨੂੰ ਕੋਈ ਸੱਦਾ ਨਹੀਂ ਆਇਆ। ਉਲਟਾ ਜੇ ਅਸੀਂ ਅੱਜ ਮਰਨ ਲਈ ਮਜਬੂਰ ਹਾਂ, ਕਿਉਂਕਿ ਸਾਨੂੰ ਪਤਾ ਹੈ ਜੇ ਸਾਡੇ ਖੇਤ ਘੁੱਸ ਗਏ ਤਾਂ ਸਾਨੂੰ ਕੱਲ੍ਹ ਨੂੰ ਵੀ ਮਰਨਾ ਹੀ ਪੈਣਾ, ਤੇ ਅੱਜ ਅਸੀਂ ਜਿਉਂਦੇ ਜੀਵ ਕਿਉਂ ਨਾ ਸਰਕਾਰ ਦੇ ਗਲ ਹੋ ਕੇ ਮਰੀਏ, ਤੇ ਸਰਕਾਰ ਮਰਨ ਵੀ ਨਹੀਂ ਸਾਨੂੰ ਦਿੰਦੀ। ਤੇ ਅੱਜ ਸਰਕਾਰ ਨੇ ਸਾਡੇ ਉੱਤੇ ਕਿਵੇਂ ਚਾਰੇ ਪਾਸੇ ਫੋਰਸਾਂ ਲਾ ਕੇ ਲੋਕਾਂ ਨੂੰ ਕਿਵੇਂ ਕਬਜ਼ੇ 'ਚ ਕੀਤਾ ਹੋਇਆ, ਤੇ ਅੱਜ ਅਸੀਂ ਆਪਦੀ ਮੰਗਾਂ ਮਨਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਸਾਡੇ ਨਾਲ ਹਰ ਵਰਗ ਆ ਜਿਹੜਾ, ਭਾਵੇਂ ਉਹ ਸਰਕਾਰੀ ਅਦਾਰੇ ਨੇ, ਪ੍ਰਾਈਵੇਟ ਅਦਾਰੇ ਨੇ, ਚਾਹੇ ਟਰਾਂਸਪੋਰਟ ਆ, ਚਾਹੇ ਮੁਲਾਜ਼ਮ ਨੇ, ਹਰ ਵਰਗ ਅੱਜ ਸਾਡੇ ਨਾਲ ਆ ਇਸ ਗੱਲ ਤੇ, ਕਿਉਂਕਿ ਹਰ ਲੋਕਾਂ ਨੂੰ ਅੱਜ ਹੁਣ ਸਮਝ ਆ ਗਈ ਕਿ ਸਾਡੇ ਜਿਹੜੇ ਛੋਟੇ-ਮੋਟੇ ਬਾਜ਼ਾਰ ਆ ਉਹ ਵੀ ਖੁੱਸਣ ਜਾ ਰਹੇ ਆ, ਇੱਥੇ ਵੱਡੇ ਵੱਡੇ ਬਿੱਗ ਮਾਲ ਜਿਹੜੇ ਬਿੱਗ ਬਾਜ਼ਾਰ ਆ ਜਿਹੜੇ ਉਹ ਬਣਨ ਜਾ ਰਹੇ ਨੇ। ਸੋ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ ਅੱਜ ਪੰਜਾਬ ਦੀਆਂ ਸੜਕਾਂ ਤੇ Chakka Jam ਕੀਤਾ ਹੋਇਆ, ਪਰ ਫੇਰ ਵੀ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹਨਾਂ ਲੋਕਾਂ ਨੂੰ ਅਸੀਂ ਜਾਣ ਵੀ ਦੇਣਾ, ਉਹਦੇ 'ਚ ਖਾਸ ਕਰਕੇ ਮੈਡੀਕਲ ਦੀ ਸਹੂਲਤ ਆ ਜਿਹੜੀ, ਭਾਵੇਂ ਉਹ ਡਾਕਟਰ ਹੋਵੇ, ਭਾਵੇਂ ਮਰੀਜ਼ ਹੋਵੇ, ਜਾਂ ਕਿਸੇ ਦਾ ਵਿਆਹ ਵਾਲੀ ਬਰਾਤ ਹੋਵੇ, ਕਿਸੇ ਦੀ ਮਰਗ ਤੇ ਕਿਸੇ ਨੇ ਜਾਣਾ ਹੋਵੇ, ਇਹਨਾਂ ਲੋਕਾਂ ਤੇ ਸਾਡੇ ਲੋਕਾਂ ਨੇ ਛੂਟ ਦਿੱਤੀ ਹੋਈ ਆ ਕਿ ਉਹ ਆਪਦੇ ਮਿੱਥੇ ਸਮੇਂ ਤੇ ਆਪਦੇ ਜਿਹੜੇ ਕਾਰਜ ਆ ਉਹ ਕਰ ਸਕਦੇ ਆ। ਸੋ ਅਸੀਂ ਲੋਕਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੇ 7 ਵਜੇ ਅੱਜ ਸੜਕਾਂ ਤੇ ਸਾਡੇ ਨਾਲ ਖੜੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਵੇਂ ਦੇਖਦੇ ਹੋ ਵੀ ਸਵੇਰ ਦਾ ਟਾਈਮ ਹੈਗਾ ਵੀ ਬਹੁਤ ਜ਼ਰੂਰੀ ਜਿਹੜੇ ਸਮਾਨ ਵੀ ਘਰਾਂ 'ਚ ਚੱਲਦਾ ਤੇ ਲੇਕਿਨ ਉਹਨੂੰ ਲੈ ਕੇ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਸਰ, ਇਸ ਤਰ੍ਹਾਂ ਹੈ ਵੀ ਜਿਹੜੀਆਂ ਜੋ ਡੇਲੀ ਨੀਡਸ ਦੀਆਂ ਚੀਜ਼ਾਂ ਨੇ, ਉਹਦੀ ਸ਼ੋਪ ਚਲੋ ਖੁੱਲ੍ਹ ਜਾਣੀ, ਕੋਈ ਮੈਡੀਸਨ ਹੈ, ਕੋਈ ਸਬਜ਼ੀਆਂ। ਦੂਸਰੀ ਗੱਲ ਇਹ ਹੈ ਵੀ ਜਿਹੜੀ ਵੀ ਹੜਤਾਲ ਹੈ, ਸਰਕਾਰ ਨੂੰ ਅਤੇ ਕਿਸਾਨਾਂ ਨੂੰ ਅਤੇ ਸਾਰਿਆਂ ਨੂੰ ਇਸ 'ਤੇ ਮਿਲ ਕੇ ਵੀ ਕੋਈ ਵੀ ਖਰਾਬ ਨਾ ਹੋਵੇ, ਹਰ ਬੰਦੇ ਦਾ ਕੰਮ ਪੂਰਾ ਹੋਵੇ ਅਤੇ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਵਧੀਆ ਐਕਸ਼ਨ ਲੈਣਾ ਚਾਹੀਦਾ, ਜਦੋਂ ਕਦੀ ਵੀ ਇਹ ਚੀਜ਼, ਇਹ ਕੰਮ ਨਾ ਹੋਵੇ।
ਭਾਜੀ, ਅੱਜ ਦੇ ਦੌਰ ਦੇ ਵਿੱਚ ਕੰਮ ਕਾਰ ਤਾਂ ਓਨੇ ਕੁ ਰਹਿ ਗਏ ਨੇ, ਲੇਕਿਨ ਇਹਨਾਂ ਚੀਜ਼ਾਂ ਦੇ ਵਿੱਚ ਹੜਤਾਲ ਲਗਾਤਾਰ ਹੁੰਦੀਆਂ, ਕਦੀ ਬੰਦ ਦੀ ਕਾਲ ਆ ਗਈ, ਕਦੀ ਧਰਨੇ ਪ੍ਰਦਰਸ਼ਨ ਹੋ ਗਏ, ਆਵਾਜਾਈ ਵੀ ਪ੍ਰਭਾਵਿਤ ਹੁੰਦੀ ਆ। ਉਹਨੂੰ ਤੁਸੀਂ ਦੇਖਦੇ ਹੋ ਵੀ ਮਤਲਬ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਜਾਂ ਇਹਨਾਂ ਚੀਜ਼ਾਂ ਬੰਦ ਹੋਣਾ ਚਾਹੀਦਾ?
ਨਹੀਂ, ਚੀਜ਼ਾਂ ਤਾਂ ਦੇਖੋ, ਗੱਲ ਇਹ ਹੈ ਵੀ ਨੁਕਸਾਨ, ਕੋਈ ਬੱਚਾ ਕੋਈ ਡਿਊਟੀ 'ਤੇ ਜਾ ਰਿਹਾ ਜਾਂ ਕੁਛ ਵੀ ਹੈ, ਨੁਕਸਾਨ ਤਾਂ ਇਹਨਾਂ ਚੀਜ਼ਾਂ ਦਾ ਹੈਗਾ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ। ਪਰ ਜੇ ਕੋਈ ਜਿਹੜੀਆਂ ਜ਼ਰੂਰੀ ਜ਼ਰੂਰਤਾਂ, ਜਿਹੜੇ ਕੋਈ ਮੰਗਾਂ ਛੇਤੀ ਮੰਗੀਆਂ ਜਾ ਸਕਦੀਆਂ ਨੇ, ਕਿਤੇ ਨਾ ਕਿਤੇ ਤਾਂ ਕੰਪਰੋਮਾਈਜ਼ ਉਹ ਮੰਗ ਲੈਣੀਆਂ ਚਾਹੀਦੀਆਂ। ਸਾਡਾ ਇਹ ਵਿਚਾਰ ਹੈ ਇਸ ਚੀਜ਼।
Thank you, thank.
ਗੱਲ ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਬਸੰਤ ਸਿੰਘ।
ਤੁਸੀਂ ਕਿੱਥੇ ਖੜੇ ਹੋ ਤੁਸੀਂ ਜੀ?
ਮੋਹਾਲੀ।
ਮੋਹਾਲੀ ਕਿੱਥੇ ਜਾ ਰਹੇ ਹੋ? ਹਸਪੀਟਲ ਹੈ ਜੀ?
ਹਸਪੀਟਲ।
ਕੋਈ ਕਿਸਾਨਾਂ ਰੋਕਿਆ ਤਾਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ ਰੋਕਿਆ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਚਲੋ ਦੇਖੋ, ਜਿਹੜੀ ਮੈਡੀਕਲ ਸੇਵਾਵਾਂ ਨੇ ਉਹ ਬਹਾਲ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ ਜੀ ਪੂਰੀ। ਤੇ ਏਅਰਪੋਰਟ ਵਾਲੇ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਏਅਰਪੋਰਟ ਵਾਸਤੇ ਜਾਣ ਦੇ ਰਹੇ ਆ ਤੁਹਾਨੂੰ? ਹਾਂ, ਧੰਨਵਾਦ ਜੀ, ਤੁਸੀਂ ਮੋਹਾਲੀ ਖੜੇ ਹੋ।
ਤੁਹਾਡਾ ਹੀ ਬਹੁਤ ਧੰਨਵਾਦ।
ਆਓ, ਧੰਨਵਾਦ, ਆ ਜਾਓ, ਆ ਜਾਓ। ਚਲੋ ਤੁਸੀਂ ਦੇਖ ਸਕਦੇ ਹੋ ਉੱਪਰ ਰੇਲ ਆਵਾਜਾਈ ਤੇ ਨੀਚੇ ਜਿਹੜੀ ਮੈਡੀਕਲ ਤੇ ਏਅਰਪੋਰਟ ਸੇਵਾਵਾਂ, ਉਹਨਾਂ ਨੂੰ ਬਹਾਲ ਕੀਤਾ ਜਾ ਰਿਹਾ ਤੇ ਜਾਣ ਦਿੱਤਾ ਜਾ ਰਿਹਾ ਜੀ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.